ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਤੇ ਬਾਕੀ ਬਈ ਪਿੱਛੇ ਤੁਹਾਨੂੰ ਚਾਨਣਾ ਜਿਹਾ ਪੈਂਦਾ ਦਿਖਦਾ, ਤੇ ਚੱਲਦੀ ਆ ਮਸ਼ੀਨ। ਤੇ ਮਹੀਨੇ ਕੁ ਦੇ ਵਿੱਚ ਦੇਖ ਲਓ ਜੀ ਨਾ, ਦੁਬਾਰਾ ਗੱਠਾਂ ਡੇਢ ਮਹੀਨੇ 'ਚ ਦੁਬਾਰਾ ਬੰਨ੍ਹ ਲਈਆਂ। ਪਹਿਲਾਂ ਵੀ ਬਲੌਗ ਪਾਇਆ ਤਾ ਮੈਂ, ਤੇ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦਾ, ਪਿੱਛੇ ਦਿਖਦਾ ਨਹੀਂ, ਚਾਨਣਾ ਜਿਹਾ ਪੈਂਦਾ। ਆਹ ਲਓ ਜੀ, ਉਹ ਚੱਲਦਾ ਟਰੈਕਟਰ। ਟਰੈਕਟਰ ਦੇਖ ਲਓ ਕਿੰਨੇ ਗੇੜਿਆਂ 'ਤੇ ਚੱਲਦਾ, ਪੂਰੀ ਸਪੀਡ 'ਤੇ ਚੱਲਦਾ। ਤੇ ਗੱਠਾਂ ਜਿਹੀਆਂ ਲੱਗ ਕੇ ਫੇਰ ਬਣਾਉਣ। ਇਹ ਬਰਸੀਨ ਜੇ ਵਰਗਾ ਬਾਈ, ਇਹ ਅਮਰੀਕਾ ਜਿਹਾ। ਮਹੀਨੇ ਡੇਢ ਮਹੀਨੇ ਵਿੱਚ ਹੋ ਜਾਂਦਾ ਤਿਆਰ। ਦੇਖ ਲਓ, ਡੇਢ ਮਹੀਨੇ ਚ ਤਿਆਰ ਹੋ ਜਾਂਦਾ। ਉਹ ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦਾ, ਜਿੱਕਣਾ ਆਪਣੇ ਗੱਠਾਂ ਬੰਨ੍ਹਦੇ ਆ ਨਾ, ਉਹੀ ਆ। ਇਹ ਗੱਠ ਜਾਣੀ ਬੜੀ ਆ। ਇਹ ਤਾਂ ਕਹਿੰਦੇ 7-8 ਕੁਇੰਟਲ ਦੀ ਗੱਠ ਆ ਇਹ ਬਾਈ। ਤੇ ਐ ਨਜ਼ਾਰਾ ਦੇਖੋ, ਕੈਬਨ ਵਾਲਾ ਟਰੈਕਟਰ ਆ, ਫਾਹੇ ਵੱਢਦਾ ਫਿਰਦਾ। ਗੱਠ ਜੀ ਬੰਨ੍ਹ ਹੋ ਗਈ, ਬਸ ਗਿਰਨੇ ਵਾਲੀ ਹੋਊ। ਗਿਰ ਗਈ ਤੇ ਦੂਈ ਆ ਗਈ। ਮਹੀਨੇ ਡੇਢ ਮਹੀਨੇ ਬਾਅਦ ਬਾਈ ਗੱਠਾਂ ਜਿਹੀਆਂ ਬੰਨ੍ਹ ਦਿੰਦੇ ਆ। ਇੱਧਰ ਮਿਲੋ ਜੀ ਮੁੰਡਾ ਜੀਰਕਪੁਰ ਤੋਂ, ਚੰਡੀਗੜ੍ਹ। ਕਿੱਦਾਂ ਭਾਜੀ? ਠੀਕ ਹੈ? ਖਿੱਚ ਰੱਖੋ। ਮਿਲੋ ਜੀ ਜੱਗੇ ਨੂੰ। ਕਿੱਦਾਂ ਜੱਗੇ ਬਾਈ?
ਠੀਕ ਆ ਜੀ, ਠੀਕ ਹੈ, ਵਧੀਆ, ਹਾਂਜੀ।
ਠੀਕ ਆ?
ਹਾਂਜੀ, ਹਾਂਜੀ, ਠੀਕ।
ਚੱਲਦਾ ਕੰਮ?
ਉਹ ਕੰਮ ਵਧੀਆ ਚੱਲੀ ਜਾਂਦਾ, ਹਾਂਜੀ। ਕੰਮ ਚੱਲੀ ਜਾਂਦੇ ਆ। ਕੰਮ ਚਲਾਈ ਜਾਂਦੇ ਆ।
ਗਰਮੀ ਬਹੁਤ ਆ ਪਰ ਨਾ।
ਗਰਮੀ ਬਹੁਤ, ਗਰਮੀ।
ਦਿਨ ਨੂੰ।
ਇੰਡੀਆ ਬਹੁਤ ਗਰਮੀ ਇੱਥੇ।
ਇੰਡੀਆ ਵੀ ਆ, ਇੱਥੇ ਬਾਈ 32-33 ਦਾ ਟੈਂਪਰੇਚਰ ਆ।
ਆਹ ਸਾਡੇ ਬੁੱਗਾ ਜਿਹਾ ਕੰਮ ਕਰਦਾ ਸਾਡੇ ਨਾਲ।
ਇਟਾਲੀਅਨ ਹੈ ਨਾ।
ਆਹੋ, ਆਹ ਬੁੱਗਾ ਜਿਹਾ ਨਿੱਕਾ ਜਿਹਾ।
ਇਹਨੇ ਫੱਟਾ ਰੱਖਿਆ ਵਾ ਬਾਈ ਥਣ ਸਾਫ਼ ਕਰਨੇ ਨੂੰ। ਜੱਗੇ ਦਾ ਮੀਕੋ ਹੈ ਯਾਰ ਜੱਗੇ? ਤੇਰਾ ਮੀਕੋ ਆ? ਇਹ ਬਾਈ ਦੋਸਤ ਨੂੰ ਮੀਕੋ ਕਹਿੰਦੇ ਆ, ਫਰੈਂਡ। ਮੀਕੋ ਹੀ ਆ ਸਾਰੇ, ਹੈਂ। ਬਾਕੀ ਬਾਈ ਜੱਗੇ ਨੂੰ ਮਿਲ ਗਈ ਸਜੋਰਨੋ, ਜੱਗੇ ਵੱਲ ਹੋ ਗਈ ਪਾਰਟੀ। ਹੈ ਜੱਗੇ? ਮੈਂ ਸਜੋਰਨੋ ਮਿਲ ਗਈ, ਪਾਰਟੀ ਹੋ ਗਈ ਹੁਣ। ਹਾਂ, ਤੇ ਹੁਣ ਜੱਗਾ ਜਾਊ ਬਾਈ ਇੰਡੀਆ ਨੂੰ। ਸਾਰੇ ਸਬਸਕ੍ਰਾਈਬਰਾਂ ਨੂੰ ਬੇਨਤੀ ਹੈ, ਕੋਈ ਮੁੰਡਾ ਕਪੂਰਥਲੇ ਜ਼ਿਲ੍ਹੇ ਦਾ, ਇਹਨੂੰ ਰਿਸ਼ਤਾ ਕਰਾਓ ਬਾਈ।
ਘਰੇ ਨਵੀਂ ਮੌਲੀਆ ਲੈ ਕੇ ਆਵਾਂਗੇ।
ਹੈਂ?
ਮੌਲੀਆ ਲੈ ਕੇ ਆਵਾਂਗੇ ਨਵੀਂ ਘਰੇ।
ਹਾਂ।
ਮੌਲੀਆ। ਹੁਣ ਜੱਗੇ ਨੂੰ ਚਾਅ ਆ ਬਾਈ, ਸਜੋਰਨੋ ਮਿਲ ਗਈ ਵੀ ਵਿਆਹ ਕਰਾਉਣ ਜਾਊਗੇ ਇੰਡੀਆ। ਇਹ ਕਿੰਨੀ ਦੇਰ ਹੋ ਗਈ ਹੁਣ ਲਗਾਤਾਰ ਉਰੇ? 5 ਸਾਲ ਹੋ ਗਏ, 6 ਸਾਲ? 5 ਸਾਲ ਹੋ ਗਏ ਨਾ, ਗਿਆ ਨਹੀਂ ਇੰਡੀਆ। ਲੈ ਵੀ ਹੁਣ ਪੇਪਰ ਬਣ ਗਏ, ਹੁਣ ਜਾਊਂਗਾ। ਹੁਣ ਮੌਲੀਆ ਲੈ ਕੇ ਆਊਂਗਾ ਫਿਰ, ਹੈਂ? ਮੌਲੀਆ ਲੈ ਕੇ ਆਊਂਗਾ। ਠੀਕ ਹੈ। ਮੌਲੀਆ ਕਹਿੰਦੇ ਬਾਈ ਘਰ ਵਾਲੀ ਨੂੰ, ਮੈਨੂੰ ਲੱਗਦਾ, ਬਾਕੀ ਪੱਕਾ ਹਲੇ ਜੱਗੇ ਨੂੰ ਪਤਾ ਹੋਊਗਾ। ਜੱਗਾ ਪੁਰਾਣਾ ਪੁਰਾਣਾ ਪਾਪੀ ਹੈ ਇਹ ਵੀ। ਇਹਦਾ ਕਈ ਵਾਰ ਬਈ ਹੱਥ ਨਹੀਂ ਪਹੁੰਚਦਾ ਇਟਾਲੀਅਨ ਦਾ, ਫੇਰ ਉਹ ਫੱਟਾ ਜਿਹੇ ਪਰ ਚੜ੍ਹ ਕੇ ਕਾਰਤਾ ਲਾਉਂਦਾ, ਟਿਸ਼ੂ ਪੇਪਰ। ਤੇ ਬਈ ਨਾਲ ਉਹ ਹੇਠਾਂ ਤੁਹਾਨੂੰ ਲਾਲ ਜਿਹਾ ਦਿਖਦੇ ਹੋਣੀ ਆ, ਉੱਥੇ ਫੈਂਟ ਆਉਂਦੇ ਆ। ਹੋ ਗਏ? 7 ਵੱਜ ਗਏ। ਲੋ ਬਈ, ਗਰੁੱਪ ਹੋਣਾ ਚੇਂਜ ਤੇ ਫੱਟਾ ਚੱਕ ਹੋਣ ਲੱਗਿਆ ਤੇ ਆਪਾਂ ਨੇ ਸੁੱਟਣਾ ਪਾਣੀ, ਤਾਂ ਜਿਹੜਾ ਗੋਹਾ ਜਿਹਾ ਹਟ ਜਾਵੇ। ਲੋ ਜੀ, ਚੱਕ ਹੋਣ ਲੱਗਿਆ ਫੱਟਾ ਤੇ ਚਲਾ ਦਈਏ ਪਾਣੀ। ਤੇ ਆਹ ਲਾਲ ਜਿਹੀ ਤਾਰ ਆ ਬਾਈ ਜਿਹੜੀ ਸੰਗਲ ਦੇ ਨਾਲ ਆਉਂਦੀ, ਇਹਨੂੰ ਕਰੰਟ, ਇਹ ਆ ਕਰੰਟ ਵਾਲੀ। ਤੇ ਆਹ ਤਾਰ ਲੱਗੀ, ਪਹਿਲਾਂ ਵੀ ਦਿਖਾਇਆ ਆਪਾਂ ਨੇ ਵਲੌਗ। ਇਹ ਹੈਗੀਆਂ ਬਾਈ ਇਨਫਾਮਰੀਆ, ਜਿਹੜੀਆਂ ਤਾਜ਼ੀਆਂ ਸੂਈਆਂ ਵੀ ਇੱਕ ਦੋ ਦਿਨ ਦੀਆਂ, ਉਹ 2 ਦਿਨ ਦੀਆਂ ਸਿਰਫ ਇੱਧਰ। ਜਾਂ ਜਿਹਦਾ ਕੋਈ ਖੁਰ ਖਰਾਬ ਆ, ਉਹ ਲੱਤ ਜਿੱਕਣਾ ਬਿਮਾਰ ਬਮੂਰ ਵਾਲੀਆਂ ਉਹ। ਰਾਏ ਰਾਏ, ਆ ਦੇਖੋ ਲੱਗ ਆ ਵੀ ਹੋਈ। ਰਾਏ ਰਾਏ ਰਾਏ, ਯੂਪਾ ਕਹਿੰਦੇ ਬਾਈ, ਯੂਪਾ। ਰਾਏ avanti। ਲੋ ਬਈ, ਫੱਟਾ ਸੁੱਟ ਦੇਣਾ ਆਪਾਂ ਨੇ। ਰਾਏ ਰਾਏ। ਤੇ ਬਾਹੋਂ ਪਾਣੀ ਮਾਰਨਾ ਪ੍ਰੈਸ਼ਰ ਨਾਲ, ਸਾਰਾ ਗੋਹਾ ਹੜ ਕੇ।
ਲਓ ਜੀ ਬਾਈ, 4:30 ਦਾ ਟਾਈਮ ਹੋ ਗਿਆ, ਆਪਣਾ ਹੋ ਗਿਆ ਟੀ ਟਾਈਮ। ਇਹਦੇ 'ਚ ਹੁੰਦਾ ਆਪਣੇ ਕੋਲ 10-15 ਮਿੰਟ, ਇਹ ਗਰੁੱਪ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਚਾਹ ਬਾਈ ਆਪਣੀ ਘਰ ਤੇ ਬਣਾ ਕੇ ਲੈ ਕੇ ਆਈ ਦੀ ਆ। 1:30, 1:45 ਵਜੇ ਉੱਠਦੇ ਆ ਅਸੀਂ। 2 ਵਜੇ ਇੱਧਰ ਨੂੰ ਚੱਲੇ ਪਾ ਦਈਏ ਚਾਹ ਚੂ ਬਣਾ ਕੇ ਗਰਮਾ ਗਰਮ। ਚਾਹ ਬਿਨਾਂ ਕਿੱਥੇ ਕੋਈ ਕੰਮ ਸਰਦਾ ਉਰੇ, ਸੱਜਰੇ ਉੱਠਣੇ ਕਰਕੇ। ਲੋ ਜੀ ਬਾਈ, ਅੱਜ ਆਏ ਹੋਏ ਆ ਸੈਂਪਲ ਲੈਣੇ ਵਾਲੇ। ਤੇ ਆਹ ਪਏ ਸੈਂਪਲ, ਤੇ ਹਰੇਕ ਗਾਂ ਦਾ ਦੁੱਧ ਲੈ ਕੇ ਜਾਂਦੇ, ਦੇਖ ਲਓ। ਇਹ ਸਰਕਾਰ ਵੱਲ ਤੇ ਇਹਨਾਂ ਦੇ ਆਪਣੇ ਡਾਕਟਰ ਬਕਾਇਦਾ ਰੱਖੇ ਹੋਏ ਸੈਂਪਲ ਲੈ ਕੇ ਜਾਣੇ ਵਾਲੇ। ਇਹਨਾਂ ਨੇ ਹੀ ਲਾਉਣੇ, ਇਹਨਾਂ ਨੇ ਹੀ ਖੋਲ੍ਹਣੇ। ਹਰੇਕ ਗਾਂ ਦਾ ਦੇਖ ਲਓ ਸੈਂਪਲ ਲੈ ਕੇ ਜਾਂਦੇ ਆ। ਐ ਨਹੀਂ ਵੀ ਇੱਕੋ ਇਕੱਠੇ ਹੀ ਫਰਿੱਜ ਦਾ ਹੀ ਆਪਣੇ ਵਾਂਗੂ। ਆਪਣੇ ਦੇਖ ਲਓ ਫਰਿੱਜ 'ਚੋਂ ਸੈਂਪਲ ਲੈ ਜਾਂਦੇ ਆ। ਐਦਾਂ ਦਾ ਕੋਈ ਚੱਕਰ ਨਹੀਂ। ਇਹਨਾਂ ਨੇ ਹੁਣ ਕੱਲੀ ਕੱਲੀ ਗਾਂ ਦਾ ਨੰਬਰ ਵਗੈਰਾ ਸਾਰਾ ਕਢਾਉਣਾ ਤੇ ਹਰੇਕ ਗਾਂ ਦਾ ਪਤਾ ਲੱਗ ਜਾਣਾ। ਤੇ ਬਾਈ ਦੇਖ ਲਓ, ਇਹਨਾਂ ਨੇ ਹੀ ਸੈਂਪਲ ਲੈ ਕੇ ਜਾਣੇ, ਸਾਰਾ ਕੁਝ ਇਹੀ ਕਰਦੇ। ਦੇਖ ਲਓ, ਸਿਸਟਮ ਵਧੀਆ, ਕੱਲੀ ਕੱਲੀ ਗਾਂ ਦੇ ਦੁੱਧ ਦਾ ਪਤਾ ਲੱਗ ਜਾਣਾ, ਕੋਈ ਪ੍ਰੋਬਲਮ ਆ ਜੇ ਕਿਸੇ ਨੂੰ, ਜੋ ਵੀ ਆ, ਵੀ ਜੇ ਕਿਸੇ ਨੂੰ ਕੋਈ ਘਾਟ ਵਾਧ ਆ, ਦੁੱਧ 'ਚ ਪ੍ਰੋਬਲਮ ਆ, ਤਾਂ ਉਹ ਵੀ ਇਹਨਾਂ ਨੇ ਦੱਸਣਾ ਵੀ ਇੰਨੇ ਨੰਬਰ ਗਾਂ ਨੂੰ ਆਹ ਦਵਾਈ ਚੜ੍ਹਨੀ ਆ ਜਾਂ ਉਹਦਾ ਦੁੱਧ ਵਿੱਚ ਪਾਉਣਾ ਨਹੀਂ ਹਲੇ, ਐ ਨਹੀਂ ਕਰਨਾ, ਜੋ ਵੀ ਆ ਜਾਣੀ ਇਹਨਾਂ ਨੇ ਸਾਰਾ ਦੇਖਣਾ। ਜਿਹੜੀ ਤਾਜ਼ੀ ਸੂਈ ਆ ਉਹਦਾ ਵੀ ਦੇਖ ਲੈਣਾ ਇਹਨਾਂ ਨੇ ਵੀ ਚਲੋ ਇੱਕ ਦੋ ਦਿਨ ਹੋਏ ਆ, ਉਹਨਾਂ ਦਾ ਤਾਂ ਪਤਾ ਲੱਗ ਹੀ ਜਾਂਦਾ। ਬਾਕੀ ਸਿਸਟਮ ਵਧੀਆ ਇਹਨਾਂ ਦਾ। ਆਪਣਾ ਇੱਕ ਫਰਿੱਜ ਚੋਂ ਹੀ ਸੈਂਪਲ ਇੱਕੇ ਲੈ ਜਾਂਦੇ। ਬਾਕੀ ਬਿੱਲੀਆਂ ਬਹੁਤ ਘੁੰਮਦੀਆਂ ਸਾਲੇ। ਸਾਲੇ 'ਚ ਤਾਂ ਹਰੇਕ 'ਚ ਹੈ ਬਾਈ ਜ਼ਿਆਦਾ ਬਿੱਲੀਆਂ। ਇੰਡੀਆ ਅਵਾਰਾ ਕੁੱਤੇ, ਉਰੇ ਬਿੱਲੀਆਂ ਸਾਲੇ। ਆਹ ਆਪਾਂ ਨੇ ਗਰੁੱਪ ਖੋਲ੍ਹਤਾ ਦੂਆ, ਤੇ ਪਹਿਲਾਂ ਬੰਦ ਕਰਕੇ ਆਉਣਾ। Dai, avanti. Dai. ਇਹ ਵੀ ਇਟਾਲੀਅਨ ਸਮਝਦੀ ਆ। ਡੰਡਾ ਇਹ ਨਹੀਂ ਮਾਰਨ ਦਿੰਦੇ, ਬਸ ਮੂੰਹ ਨਾਲੇ ਕਹਿਣਾ।
Dai, dai. ਪੱਖੇ ਦੇਖ ਲਓ ਬਾਈ, ਕਿੱਡੇ ਕਿੱਡੇ ਬਾਹਰ। ਟੈਂਪਰੇਚਰ ਨਾਲ ਹੁਣ ਸਵੇਰ ਦਾ ਟਾਈਮ ਆ ਨਾ, ਟਾਈਮ ਆ 3:30 ਦਾ, ਤੇ ਉਹ ਹਿਸਾਬ ਨਾਲ ਚੱਲਦੇ ਹਵਾ। Dai. ਆ ਬਕਾਇਦਾ ਗੱਬੇ ਪਾਇਆ ਵਾ ਬਾਈ, ਉਹ ਸੈੱਲ ਜਾਈ ਤੇ ਆਟੋਮੈਟਿਕ ਉੱਥੇ ਨੰਬਰ ਚੱਕੀ ਜਾਂਦੇ ਆ ਤੇ ਵਿੱਚ ਅੱਖਰ ਵੀ ਪਾਏ ਵੇ ਆ ਗਲਾਂ 'ਚ ਨੰਬਰ। ਉਹਦੇ ਹਿਸਾਬ ਨਾਲ ਉਹ ਸੈਂਪਲ ਚੜ੍ਹਾਈ ਜਾਂਦੇ ਆ। ਸੈਂਪਲਾਂ ਵਾਲਾ ਸਿਸਟਮ ਬਾਈ ਬਹੁਤ ਵਧੀਆ ਲੱਗਿਆ ਮੈਨੂੰ। ਹਰੇਕ ਗਾਂ ਦਾ ਦੁੱਧ ਚੈੱਕ ਹੋਣਾ ਮਹੀਨੇ ਬਾਅਦ, ਮਹੀਨੇ ਬਾਅਦ ਇਹਨਾਂ ਨੇ ਆਉਣਾ ਹੀ ਆਉਣਾ। ਵਧੀਆ ਹੈ। ਤਾਂ ਹੀ ਤਾਂ ਉਰੇ ਕੋਈ ਮਿਲਾਵਟ ਨਹੀਂ ਹੋਈ ਦੁੱਧ ਨੂੰ। ਆਪਣੇ ਦੁੱਧਾਂ ਨੂੰ ਮਿਲਾਵਟ ਕਰਦੇ ਆ ਤਾਂ ਹੀ ਆ। ਆਉਂਦਾ ਇੱਕ ਫਰਿੱਜ 'ਚੋਂ ਸੈਂਪਲ ਭਰ ਲਏ ਜਾਂਦੇ। ਚਾਰ ਪੰਜ ਪਿੰਡਾਂ ਦਾ ਦੁੱਧ ਇਕੱਠਾ ਹੋਇਆ। ਵੀ ਵੇਰਕਾ ਵਾਲੇ ਤਾਂ ਆਪ ਚੋਰ ਆ। ਗਾਂ ਰੀਜਨਲ ਦੁੱਧ ਕਿੱਥੇ ਦੇਣਾ? ਵੇਰਕਾ ਵਾਲੇ ਬਾਈ ਆਪ ਚੋਰ ਆ, ਉਹਨਾਂ ਨੇ ਰੀਜਨਲ ਦੁੱਧ ਕਿੱਥੇ ਦੇ ਦੇਣਾ? ਉਹ ਵੀ ਮਿਲਾਵਟ ਕਰਨੀ ਉਹਨਾਂ ਨੇ ਵੀ, ਪਲਾਂਟ ਚੱਲ ਜਾਂਦੇ। ਤਾਂ ਇੰਨਾ ਦੁੱਧ ਦੀ ਪੈਦਾਵਾਰ ਨਹੀਂ ਕਹਿੰਦੇ ਜਿੰਨੀ ਲਾਗਤ ਆ ਆਪਣੇ ਇੰਡੀਆ 'ਚ। ਉਰੇ ਦੇਖ ਲਓ, ਇਹ ਦੁੱਧ ਦੇ ਸਿਰ ਪਰ ਇਹਨਾਂ ਦਾ। ਉਰੇ ਸਹੂਲਤਾਂ ਜ਼ਿਆਦਾ ਬਈ ਆਸਟ੍ਰੇਲੀਆ ਵਾਲਿਆਂ ਨੂੰ, ਆਪਣੇ ਇੰਨੀ ਸਹੂਲਤ ਨਹੀਂ। ਆਪਣੇ ਤਾਂ ਗੈਂ ਜੇ ਮਰ ਲਈ ਤਾਂ ਉਹ ਖਤਮ ਆ ਉਹਦਾ ਕੰਮ, ਕੋਈ ਕੁਛ ਨਹੀਂ ਮਿਲਣਾ। ਇਹਨਾਂ ਦਾ ਬਕਾਇਦਾ ਡਾਕਟਰ ਆਉਣਾ। ਕੱਲ੍ਹ ਮਰੀ ਆ ਗੈਂ ਬਾਈ, 4 ਦਿਨ ਹੋਏ ਤੇ ਪੰਜ ਸੂਈ ਨੂੰ, ਉਹਨੂੰ ਇਨਫੈਕਸ਼ਨ ਹੋਈ ਵੀ ਸੀ। ਉਹਦੇ ਵੀ ਦੇਖ ਲਓ, ਇਹਨਾਂ ਨੇ ਸਾਈਡ ਪਰ ਤੇ ਕੱਟ ਲਾ ਕੇ ਲੈ ਕੇ ਗਏ ਵਿੱਚ ਤੇ ਸੈਂਪਲ ਕੱਢ ਕੇ ਚੈੱਕ ਕਰਨੇ ਨੂੰ। ਤੇ ਜਿਹਨੂੰ ਉਦਾਂ ਕੋਈ ਬੈਠੀ ਬੂਠੀ ਰਹਿ ਜਾਂਦੀ, ਅਟੈਕ ਹੋ ਜਾਂਦਾ, ਉਹਦਾ ਦੇਖ ਲਓ ਸਿਰ ਵਿੱਚ ਤੇ ਸੈਂਪਲ ਲੈ ਕੇ ਜਾਂਦੇ ਆ। ਉਹਨਾਂ ਦੇ ਵੀ ਚੈੱਕ ਹੋ ਕੇ ਵੀ ਕਿਆ ਪ੍ਰੋਬਲਮ ਤੇ ਕਿੱਦਾਂ ਹੈ, ਤਾਂ ਜਾ ਕੇ ਪੈਸੇ ਪੂਸੇ ਮਿਲਦੇ ਇਹਨਾਂ ਨੂੰ, ਮੈਨੂੰ ਲੱਗਦਾ।
ਇਹ ਗੈਂ ਦਾ ਰਿਕਾਰਡ ਆ ਬੱਚੂ ਦਾ ਬਈ ਇਹਨਾਂ ਦਾ। ਸੂਣੇ ਤੋਂ ਲੈ ਕੇ ਜਦ ਹੁਣ ਗੈਂ ਸੂੰਦੀ ਹੈ ਬੱਚੂ ਦੇ, ਜਦ ਤੇ ਨੰਬਰ ਪਾ ਦਿੰਦੇ ਆ, ਡੇਟ ਪਾ ਦਿੰਦੇ ਆ, ਕਿਹੜੇ ਦਿਨ ਸੂਈ ਆ। ਸਾਰੀ ਉਹ ਕੁੰਡਲੀ ਜਦ ਤੇ ਹੀ ਚੱਲ ਪੈਂਦੀ ਹੈ। ਕਿੰਨੇ ਟੀਕੇ ਲੱਗੇ, ਸਾਰਾ ਜਿਹੜਾ ਗਲ ਚ ਲਾਊਟ ਜਾਂ ਸਾਰਾ ਉਹਦੇ ਚ ਰਿਕਾਰਡ ਚੜ੍ਹ ਜਾਂਦਾ। ਕਿਹਦੇ ਕਿੰਨਾ ਟੀਕਾ ਕਿਆ ਲੱਗਿਆ, ਕਿਹਦੇ ਕੋਈ ਸਿਸਟਮ ਤਾਂ ਇੱਕਣਾ ਹੀ ਚਾਹੀਦਾ। ਆਹ ਤੀਆ ਗਰੁੱਪ ਆ ਬਈ, ਉਹ ਗਾਹਾਂ ਚੌਥਾ, ਉਹਤੇ ਬਾਅਦ ਸੂਣੇ ਵਾਲੀਆਂ ਖੜੀਆਂ। ਆਹ ਲਾਈਨ ਚ। ਤੇ ਆਹ ਲੰਘਣੇ ਵਾਲਾ ਰਾਹ ਪਸਾਜੋ। ਤੇ ਇੱਧਰ ਆ ਗਿਆ ਐਮਰਜੈਂਸੀ ਵਾਰਡ, ਇਨਫਰਮਰੀ ਆ। ਸਾਰੀਆਂ ਬਿਮਾਰ, ਕਿਸੇ ਦੀ ਲੱਤ ਖਰਾਬ ਆ, ਤੁਰ ਖਰਾਬ ਆ, ਜੋ ਵੀ ਆ, ਸਾਰਾ ਇੱਧਰ ਆ, ਇਕੱਠਾ ਕਰਿਆ ਵਾ। ਦੂਆ ਮਟੀਰੀਅਲ ਆ ਇਹ, ਇਹਦੇ ਚੋਂ ਦੋ ਚਾਰ ਜਾਂਦੀਆਂ ਹੀ ਰਹਿੰਦੀਆਂ ਵੱਢਣੇ ਨੂੰ। ਇਹ ਨਹੀਂ ਬਈ ਘੋਲ ਕਰਦੇ, ਜਦੇ ਲਦਾ ਦਿੰਦੇ ਆ। ਜਿਹਨਾਂ ਦੇ ਤੁਰ ਨਹੀਂ ਹੁੰਦਾ ਜਾਂ ਕੋਈ ਪ੍ਰੋਬਲਮ ਆ, ਸਾਰੀਆਂ ਇੱਧਰ ਆ ਬਿਮਾਰ ਹੋ। ਤੇ ਆਹ ਗੱਬੇ ਹੀ ਦੇਖੋ ਰਾਹ ਬਣਾਇਆ ਵਾ, ਜਿਹੜੀ ਸੁੱਕ ਵਿਛਾਉਂਦੇ ਆਪਾਂ, ਸੁੱਕਾ ਕਰਦੇ ਆ। ਆਹ ਗੋਹਾ ਸੁਕਾਇਆ ਵਾ, ਮੈਂ ਤੁਹਾਨੂੰ ਪਹਿਲਾਂ ਵੀ ਬਲੌਗ 'ਚ ਦਿਖਾਇਆ। ਤੇ ਗੱਬੇ ਤੇ ਹੀ ਸਾਈਡਾਂ ਨੂੰ ਗੇਰ ਦਿੰਦੇ ਆ ਮਸ਼ੀਨ ਨਾਲ। ਇਹਨੂੰ ਕਹਿੰਦੇ ਕਛੇਤੇ ਕਰਨਾ, ਇਟਾਲੀਅਨ 'ਚ ਕਛੇਤੇ। ਵੱਢਣ ਵਾਲੀ ਵੀ ਗੱਡੀ ਤੀਏ ਚੌਥੇ ਦਿਨ ਭਰਦੇ ਹੀ ਆ, ਪੰਜ ਚਾਰ ਦਿਨ। ਸਾਹ ਨਾਲ ਬੈਠਣ ਲੱਗ ਗਿਆ। ਦੁੱਧ ਵੀ ਜ਼ਿਆਦਾ ਬਈ ਐ ਤਾਂ, ਬਹੁਤਾ ਚਿਰ ਖੜਦੀਆਂ ਨਹੀਂ ਹੈ, ਚੋ ਹੋ ਗਈਆਂ ਫਿਰ ਖੜਦੀਆਂ ਇਹ। ਚੋਣੇ ਤੋਂ ਪਹਿਲਾਂ ਤਾਂ ਬੈਠਣ ਨੂੰ ਬਹੁਤ ਕਰਦੀਆਂ। Dai, dai. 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 ਤੇ ਫੱਟਾ ਲਾਉਣਾ ਹੁਣ ਆਪਾਂ ਨੇ। Dai, dai, dai. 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 Dai, avanti.
ਉਰੇ ਦੇਖ ਲਓ, ਕੋਈ SNF ਨਹੀਂ ਦੁੱਧ ਦੀ, ਕੋਈ ਕੁਛ ਨਹੀਂ। ਵੇਰਕਾ ਵਾਲਿਆਂ ਨੇ ਸਾਰਾ ਕੁਝ ਆਪ ਦਾ ਦਿੰਦੇ ਆ, ਫਿਰ ਵੀ SNF ਪਿੱਛੇ, ਫੈਂਟ ਪਿੱਛੇ ਰੌਲਾ ਪਾਉਂਦਾ। ਪੱਟਾ ਲੱਗ ਗਿਆ, ਹੁਣ ਅੰਦਰ ਵਾਲਿਆਂ ਨੇ ਆਪੇ ਕੰਟਰੋਲ ਕਰੀ ਜਾਣਾ, ਪਿੱਛੇ ਤੇ ਜਾਈ ਜਾਣਾ ਤੇ ਉੱਥੇ ਨੂੰ ਐਂਟਰੀ ਹੋਈ ਜਾਣੀ ਇੱਕ ਇੱਕ ਗੈਂ ਦੀ, ਤੇ ਨਾਲ ਇੱਧਰ ਨੂੰ ਵਾਪਸੀ ਆ। ਤੇ ਜਾ ਕੇ ਗਰੁੱਪ 'ਚ ਖੜੀ ਜਾਣਾ, ਇੱਧਰ ਨੂੰ ਵਾਪਸ ਆ ਕੇ। ਤੇ ਜਿੰਨੀ ਗੈਂ ਆ ਬਾਈ ਕੰਟਰੋਲ ਨਾ ਆਵੇ, ਸਿਸਟਮ ਆ ਉਹਦੇ ਨਾਲੇ ਕੰਟਰੋਲ ਆ।